ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਪਾਤਸ਼ਾਹ ਜੀ ਆਨੰਦ ਸਾਹਿਬ ਦੀ ਪਾਵਨ ਬਾਣੀ ਵਿੱਚ ਸਾਡੇ ਤੇ ਦੁਨਿਆਵੀ ਜੀਵਾਂ ਤੇ ਕਿਰਪਾ ਕਰਕੇ ਸਮਝਾ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਤੋਂ ਇਹ ਬਾਣੀ ਦੀ ਵਿਚਾਰ ਆਪਾਂ ਆਰੰਭ ਕੀਤੀ ਸੀ, ਜਿੱਥੇ ਇਸ ਬਾਣੀ ਨੇ ਬਾਰ-ਬਾਰ ਮਨ ਨੂੰ ਸਮਝਾਉਣਾ ਕੀਤਾ, ਕਿਉਂਕਿ ਅਸਲ ਦੇ ਵਿੱਚ ਖੇਡ ਮਨ ਦੀ ਹੈ। ਜਦੋਂ ਮਨ ਸਮਝ ਜਾਵੇ ਤੇ ਜਿਵੇਂ ਘੋੜ ਸਵਾਰ ਸਿਆਣਾ ਹੋਵੇ, ਉਹ ਬੜੀ ਸਿਆਣਪ ਦੇ ਨਾਲ ਘੋੜੇ ਨੂੰ ਆਪਣੇ ਕਾਬੂ ਵਿੱਚ ਕਰ ਹੀ ਲੈਂਦਾ। ਇਸੇ ਤਰ੍ਹਾਂ ਜੇ ਮਨ ਕਾਬੂ ਵਿੱਚ ਆ ਜਾਵੇ, ਫਿਰ ਮਨ ਇਸ ਸਰੀਰ ਨੂੰ ਭਟਕਣ ਤੋਂ ਵੀ ਰੋਕਦਾ। ਸਤਿਗੁਰੂ ਜੀ ਨੇ ਮਨ ਦੀਆਂ ਚਤੁਰਾਈਆਂ, ਮਨ ਦੀਆਂ ਸਿਆਣਪਾਂ ਦਾ ਜ਼ਿਕਰ ਵੀ ਕੀਤਾ। ਸਦਾ ਆਨੰਦ ਦੇ ਧਾਰਨੀ ਬਣਨ ਵਾਸਤੇ ਸਦਾ ਰਹੋ ਹਰ ਨਾਲੇ ਦੀ ਗੱਲ ਵੀ ਕੀਤੀ। ਇਹ ਗੱਲ ਵੀ ਸਮਝਾਈ ਵੀ ਉਹਦੇ ਦਰ ਤੇ ਹਰੇਕ ਚੀਜ਼, ਹਰੇਕ ਦਾਤ ਤੇ ਆਤਮਿਕ ਆਨੰਦ ਮਿਲਦਾ ਹੈ। ਹੁਣ ਸਤਿਗੁਰੂ ਜੀ ਨੇ ਆਨੰਦ ਸਾਹਿਬ ਦੀਆਂ ਪਾਵਨ ਪੌੜੀਆਂ ਦੇ ਲਗਭਗ ਆਖਰੀ ਹਿੱਸੇ, ਕਿਉਂਕਿ ਕੁੱਲ 40 ਪੌੜੀਆਂ ਨੇ, ਚਾਰ ਹਿੱਸੇ ਕਰੀਏ ਤੇ ਇਹ ਆਖਰੀ ਹਿੱਸਾ ਬਣਦਾ। ਇਹਦੇ ਵਿੱਚ ਸਤਿਗੁਰੂ ਨੇ ਪਹਿਲਾਂ ਸੰਬੋਧਨ ਕੀਤਾ ਰਸਨਾ ਨੂੰ। ਆਪ ਜੀ ਸਰਵਣ ਕਰ ਚੁੱਕੇ ਹੋ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਆਮ ਤੌਰ ਤੇ ਆਪਾਂ ਆਖਦੇ ਆਂ ਵੀ ਭੋਜਨ ਖਾਧਾ ਬੜਾ ਸੁਆਦਲਾ ਸੀ, ਪੇਟ ਤੇ ਭਰਿਆ, ਪਰ ਇਨਸਾਨ ਦੀ ਜ਼ੁਬਾਨ ਕਦੇ ਰੱਜਦੀ ਨਹੀਂ। ਰਸਨਾ ਫੇਰ ਵੀ ਸੁਆਦ ਦੇ ਪਿੱਛੇ ਲੱਗ ਕੇ ਤੇ ਬਾਰ-ਬਾਰ ਭੋਜਨ ਦੀ ਕਲਪਨਾ ਕਰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਬਚਨ ਕੀਤੇ ਵੀ ਜਿਹੜਾ ਜਿਹੜਾ ਸਰੀਰ ਦਾ ਅੰਗ ਪਰਮਾਤਮਾ ਦੀ ਬਖਸ਼ਿਸ਼ ਹੈ, ਉਹ ਅਕਾਲ ਪੁਰਖ ਨੇ ਬੜੀ ਸੋਚ ਸਮਝ ਕੇ ਬਖਸ਼ਿਸ਼ ਕੀਤਾ ਤੇ ਸਭ ਤੋਂ ਪਹਿਲਾਂ ਰਸਨਾ ਦਾ ਜ਼ਿਕਰ ਤਾਂ, ਕਿਉਂਕਿ ਚਾਹੇ ਕਿੰਨੇ ਵੀ ਬਲਵਾਨ, ਕਿੰਨੇ ਵੀ ਵੱਡੇ ਆਕਾਰ ਵਾਲੇ ਜਾਨਵਰ, ਹੋਰ ਜੀਵ ਇਸ ਸੰਸਾਰ ਦੇ ਵਿੱਚ ਨੇ, ਪਰ ਜੇ ਕੋਈ ਆਪਣੇ ਮਨ ਦੇ ਵਲਵਲਿਆਂ ਨੂੰ ਦੂਜੇ ਦੇ ਨਾਲ ਸਾਂਝਾ ਕਰ ਸਕਦਾ ਤੇ ਉਹ ਮਨੁੱਖ ਹੈ। ਕਹਿਣ ਦਾ ਭਾਵ ਵੀ ਇਹਨੂੰ ਜ਼ੁਬਾਨ ਵੀ ਦਿੱਤੀ ਤੇ ਜ਼ੁਬਾਨ ਦੇ ਵਿੱਚ ਬੋਲਣ ਦੀ ਸ਼ਕਤੀ ਵੀ ਦਿੱਤੀ ਹੈ। ਇਹ ਜ਼ੁਬਾਨ ਸਿਰਫ ਤੇ ਸਿਰਫ ਖਾਣ ਵਾਸਤੇ ਨਹੀਂ।
ਕਿਉਂਕਿ ਪਸ਼ੂਆਂ ਵਿੱਚ, ਜੀਵਾਂ ਵਿੱਚ ਉਹਨਾਂ ਨੇ ਜ਼ੁਬਾਨ ਨੂੰ ਰਸਾਂ ਦੇ ਵਾਸਤੇ ਵਰਤਿਆ। ਜੇ ਬੋਲਣਾ ਚਾਹੁਣ ਵੀ ਤੇ ਫੇਰ ਵੀ ਉਹ ਜ਼ੁਬਾਨ ਤੋਂ ਬੋਲ ਨਹੀਂ ਸਕਦੇ, ਇੰਨੀ ਤਾਕਤ ਪਰਮਾਤਮਾ ਨੇ ਪਾਈ ਨਹੀਂ। ਤੇ ਜੇ ਮਨੁੱਖ ਨੂੰ ਇੰਨੀ ਤਾਕਤ ਦਿੱਤੀ ਹੈ, ਸਤਿਗੁਰੂ ਜੀ ਨੇ ਥਾਂ ਥਾਂ ਤੇ ਸਮਝਾਇਆ, ਨੈਣ ਨਾ ਦੇਖੈ ਸਾਧ ਸੇ ਨੈਣ ਬਿਹਾਲਿਆ, ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ, ਹਰਿ ਜਬ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਘਟੀਐ। ਵੀ ਜੇ ਰਸਨਾ ਮਿਲੀ ਵੀ ਹੈ, ਜੇ ਜ਼ੁਬਾਨ ਮਿਲੀ ਹੈ ਤੇ ਜ਼ੁਬਾਨ ਤੋਂ ਜਪਣਾ ਨਹੀਂ, ਬੋਲਣਾ ਨਹੀਂ, ਉਹਦਾ ਨਾਮ ਲੈਣਾ ਨਹੀਂ, ਤੇ ਹਜ਼ੂਰ ਆਖਦੇ ਨੇ ਇਹ ਟੁਕੜੇ ਟੁਕੜੇ ਕਰਕੇ ਕੱਟ ਕਿਉਂ ਨਾ ਦਿੱਤੀ ਜਾਵੇ। ਇਸੇ ਤਰ੍ਹਾਂ ਅੱਜ ਦੀ ਇਸ ਪਾਵਨ ਪੌੜੀ ਵਿੱਚ ਸਤਿਗੁਰੂ ਨੇ ਸੰਬੋਧਨ ਕੀਤਾ ਸਰੀਰ ਨੂੰ। ਏ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ, ਤਾਂ ਤੂੰ ਜਗ ਮੈਂ ਆਇਆ। ਇਹ ਯਾਦ ਰੱਖਣਾ, ਇਨਸਾਨ ਨੂੰ ਆਪਣੇ ਮੂਲ ਦਾ ਪਤਾ ਹੋਣਾ ਅਤ ਜ਼ਰੂਰੀ ਹੈ। ਪਰਿਵਾਰ ਦੇ ਵਿੱਚ ਇਹ ਸਮਝਾਇਆ ਜਾਂਦਾ ਹੈ, ਜੇ ਬੱਚੇ ਦੀਆਂ ਹਰਕਤਾਂ ਖਾਨਦਾਨ ਤੋਂ ਥੋੜੀਆਂ ਉਲਟ ਚੱਲਣ, ਪਰਿਵਾਰ ਦੇ ਨਾਲ ਮਿਲਣ ਨਾ, ਤੇ ਮਾਤਾ ਪਿਤਾ ਸਮਝਾਇਆ ਕਰਦੇ ਨੇ ਵੀ ਤੂੰ ਆਪਣੇ ਬਾਪ ਦੀ ਪੱਗ ਦਾ ਕੋਈ ਮਾਣ ਰੱਖ, ਵੀ ਤੈਨੂੰ ਪਤਾ ਹੋਣਾ ਚਾਹੀਦਾ ਤੂੰ ਕਿਹੜੇ ਘਰ ਦੇ ਵਿੱਚ ਪੈਦਾ ਹੋਇਆ, ਤੇਰਾ ਮੂਲ, ਤੇਰਾ ਮੁੱਢ ਕਿੱਥੇ ਜੁੜਦਾ। ਤੇ ਗੁਰੂ ਕੀ ਬਾਣੀ ਨੇ ਵੀ ਆਖਿਆ, ਕਹਿਣ ਲੱਗੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿਹੜੇ ਲੋਕ ਆਪਣਾ ਮੂਲ ਭੁੱਲ ਜਾਣ, ਜਿਹੜੇ ਲੋਕ ਅਸਲੀਅਤ ਤੋਂ ਅਣਜਾਣ ਹੋ ਜਾਣ, ਆਪਾਂ ਵੇਖਦੇ ਹਾਂ ਵੀ ਸ਼ੇਰ ਦਾ ਬੱਚਾ ਛੋਟੇ ਸਮੇਂ ਦੇ ਵਿੱਚ, ਛੋਟੀ ਉਮਰ ਦੇ ਵਿੱਚ ਕਿਤੇ ਭੇਡਾਂ ਵਿੱਚ ਜਾ ਰਲੇ ਤੇ ਭੇਡਾਂ ਵਿੱਚ ਜੰਮਿਆ, ਭੇਡਾਂ ਵਿੱਚ ਪਲਿਆ ਤੇ ਭੇਡਾਂ ਵਿੱਚ ਵੱਡਾ ਵੀ ਹੋਇਆ, ਤੇ ਹੌਲੀ ਹੌਲੀ ਉਹਨਾਂ ਦੀ ਬੋਲੀ ਵੀ ਅਪਣਾਉਣ ਲੱਗ ਪੈਂਦਾ, ਉਹਨਾਂ ਦੇ ਕਰਮ ਵੀ ਅਪਣਾ ਲੈਂਦਾ। ਪਰ ਜਦੋਂ ਕਿਤੇ ਸ਼ੇਰਾਂ ਦਾ ਵਗ ਕੋਲ ਦੀ ਲੰਘੇ ਤੇ ਉਹਦੇ ਅੰਦਰ ਇਹ ਚੀਜ਼ ਉਬਾਲ ਮਾਰਦੀ ਹੈ ਵੀ ਮੈਨੂੰ ਲੱਗਦਾ ਮੈਂ ਭੇਡਾਂ ਦੇ ਵਿੱਚੋਂ ਨਹੀਂ, ਮੇਰਾ ਤੇ ਮੁੱਢ ਸ਼ੇਰਾਂ ਦੇ ਵਿੱਚੋਂ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿਹੜਾ ਪੰਥ, ਜਿਹੜਾ ਨਿਰਮਲ ਪੰਥ ਸਾਜਿਆ, ਤੇ ਉਸ ਪੰਥ ਨੂੰ ਜਦੋਂ ਆਖਰੀ ਦਿੱਖ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹਦਾ ਕਾਰਨ ਹੀ ਇਹ ਸੀ ਵੀ ਤੂੰ ਆਪਣਾ ਮੂਲ ਪਛਾਣ, ਤੂੰ ਕਰਮਕਾਂਡੀ ਨਹੀਂ ਹੈ, ਤੂੰ ਤੀਰਥਾਂ ਦਾ ਇਸ਼ਨਾਨੀ ਨਹੀਂ ਹੈ, ਤੂੰ ਇਹਨਾਂ ਵਹਿਮ ਭਰਮਾਂ ਵਿੱਚ ਪੈ ਕੇ ਬਨਾਰਸ ਦੀ ਧਰਤੀ ਤੇ ਆਰੇ ਨਾਲ ਸਿਰ ਕਟਵਾਉਣ ਵਾਲਾ ਨਹੀਂ, ਤੂੰ ਇਹ ਵੇਖ ਵੀ ਤੇਰੇ ਅੰਦਰ ਜੋਤ ਕਿਹਦੀ ਹੈ। ਤੇ ਜਵਾਬ ਮਿਲੇਗਾ, ਕਹੋ ਕਬੀਰ ਹਮ ਰਾਮ ਕੀ ਅੰਸ਼। ਗੁਰੂ ਅਮਰਦਾਸ ਪਾਤਸ਼ਾਹ ਕਹਿ ਰਹੇ ਨੇ, ਇਹ ਮੇਰੇ ਸਰੀਰ, ਮੈਂ ਤੈਨੂੰ ਇਹ ਦੱਸਣਾ ਚਾਹੁੰਦਾ, ਹਰ ਤੁਮ ਮਹਿ ਜੋਤ ਰੱਖੀ, ਤੇਰੇ ਅੰਦਰ ਪਰਮਾਤਮਾ ਨੇ ਜੋਤ ਰੱਖੀ ਹੈ, ਤਾਂ ਤੂੰ ਜਗ ਮੈਂ ਆਇਆ ਤੇ ਫੇਰ ਇਸ ਸੰਸਾਰ ਦੇ ਵਿੱਚ ਤੂੰ ਆਇਆ। ਆਪਾਂ ਵੇਖਦੇ ਹਾਂ ਬੜੇ ਜੀਵ ਐਸੇ ਹੋਣਗੇ ਜਿਹੜੇ ਜਨਮ ਵੇਲੇ ਹੀ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤੇ ਜਾਣ। ਉਹਨਾਂ ਦਾ ਭਾਵ ਹੁੰਦਾ ਹੈ ਸਰੀਰ ਤੇ ਹੈ ਪਰ ਸਰੀਰ ਦੇ ਅੰਦਰ ਜੋਤ ਕੋਈ ਨਹੀਂ। ਜਿਨ੍ਹਾਂ ਦੇ ਅੰਦਰ ਜੋਤ ਹੋਵੇ, ਅਸਲ ਦੇ ਵਿੱਚ ਜੀਵਤ ਉਹਨੂੰ ਕਿਹਾ ਜਾਂਦਾ ਹੈ, ਕਿਉਂਕਿ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਜਿਹਦਾ ਪਿੰਡ ਭਾਵ ਸਰੀਰ ਵੀ ਹੋਵੇ ਤੇ ਸਰੀਰ ਦੇ ਵਿੱਚ ਜਿੰਦ ਵੀ ਹੋਵੇ, ਜਾਨ ਵੀ ਹੋਵੇ, ਉਹਦੀ ਜੋਤ ਵੀ ਹੋਵੇ, ਉਹ ਜੋਤ ਜਿਹੜੀ ਸਾਰਿਆਂ ਦੇ ਵਿੱਚ ਵਸਦੀ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਜਿਵੇਂ ਇੱਕ ਦੀਵੇ ਨੂੰ ਜਗਾਉਣ ਵਾਸਤੇ ਕਿਸੇ ਦੀਵੇ ਦੀ ਜੋਤ ਵਿੱਚੋਂ ਆਸਰਾ ਲਿਆ ਜਾਂਦਾ, ਉਹਦੇ ਤੋਂ ਬਲਿਆ ਤੇ ਕਿਹਾ ਜਾਂਦਾ, ਭਾਈ ਤੇਰੀ ਆਪਣੀ ਜੋਤ ਨਹੀਂ, ਇਹ ਜੋਤ ਤੈਨੂੰ ਕਿਸੇ ਨੇ ਦਿੱਤੀ ਹੈ। ਹੁਣ ਘਰ ਦੇ ਵਿੱਚ ਬਿਜਲੀ ਦੇ ਉਪਕਰਨ ਜਿੰਨੇ ਵੀ ਹੋਣ, ਕਿਤੇ ਪੱਖਾ ਮਾਣ ਕਰੇ ਵੀ ਮੈਂ ਬੜੀ ਤੇਜ਼ ਚੱਲਦਾ, ਕੋਈ ਹੋਰ ਜੰਤਰ ਮਾਣ ਕਰੇ ਵੀ ਮੇਰੇ ਵਿੱਚ ਤੇ ਤਾਕਤ ਇੰਨੀ ਹੈ, ਮੈਂ ਚਾਨਣ ਕਰ ਦਿੰਦਾ, ਮੈਂ ਰੋਸ਼ਨੀ ਕਰ ਦਿੰਦਾ। ਪਰ ਸਿਆਣਾ ਮਨੁੱਖ ਇਹੀ ਗੱਲ ਕਵੇਗਾ, ਭਾਵੇਂ ਤੁਹਾਡੇ ਵਿੱਚ ਤਕਨੀਕ ਜਿੰਨੀ ਵੀ ਹੋਵੇ, ਪਰ ਜਦੋਂ ਤੱਕ ਬਿਜਲੀ ਦੀ ਜੋਤ ਤੁਹਾਡੇ ਅੰਦਰ ਨਹੀਂ, ਤੁਸੀਂ ਕੁਝ ਵੀ ਕਰਨ ਜੋਗੇ ਨਹੀਂ। ਹਾਂ, ਜੇ ਤੇਰਾ ਚਾਨਣ ਹੈ, ਤੇਰੀ ਠੰਡਕ ਹੈ, ਤੇਰੀ ਰਫ਼ਤਾਰ ਬੜੀ ਤੇਜ਼ ਹੈ, ਤੇ ਇਹਦੇ ਪਿੱਛੇ ਕੋਈ ਨਾ ਕੋਈ ਜੋਤ ਕੰਮ ਕਰਦੀ ਹੈ ਜਿਹਨੂੰ ਬਿਜਲੀ ਕਿਹਾ ਜਾਂਦਾ। ਹੁਣ ਮਨੁੱਖ ਚਾਹੇ ਕੋਈ ਆਕਾਰ ਕਰਕੇ ਕੱਦ ਵੱਡਾ ਹੋਵੇ, ਕੋਈ ਛੋਟਾ ਹੋਵੇ, ਕੋਈ ਜੀਵ ਅਤ ਸੁੰਦਰ ਹੋਵੇ, ਕੋਈ ਜੀਵ ਬੜਾ ਗਰੀਬ ਘਰ ਵਿੱਚ ਪੈਦਾ ਹੋਇਆ, ਕੋਈ ਬੜਾ ਧਨਵਾਨ, ਹਜ਼ੂਰ ਆਖ ਰਹੇ ਨੇ ਸਾਰੇ ਉਸ ਪਰਮਾਤਮਾ ਦੇ ਪੈਦਾ ਕੀਤੇ। ਉਸ ਪਰਮਾਤਮਾ ਨੇ ਇਹਨਾਂ ਦੇ ਅੰਦਰ ਜੋਤ ਰੱਖੀ ਤੇ ਇਹ ਸੰਸਾਰ ਦੇ ਵਿੱਚ ਆਏ। ਇਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਸਰੀਰ ਕਿਤੇ ਹੰਕਾਰ ਨਾ ਕਰੇ ਵੀ ਵੇਖਿਆ ਮੇਰਾ ਕੱਦ ਕਾਠ ਬੜਾ ਉੱਚਾ। ਸਰੀਰ ਕਦੇ ਮਾਣ ਨਾ ਕਰੇ ਵੀ ਮੇਰਾ ਤੇ ਹੁਸਨ ਬੜਾ ਚੰਗਾ, ਲੋਕ ਮੈਨੂੰ ਸੁੰਦਰ ਆਖਦੇ ਨੇ। ਕਹਿਣ ਲੱਗੇ, ਇਹ ਨਾ ਤੇ ਹੁਸਨ ਤੇਰਾ, ਨਾ ਇਹਦੇ ਵਿਚਲੀ ਤਾਕਤ ਤੇਰੀ ਹੈ, ਕਿਉਂਕਿ ਜਦੋਂ ਉਹ ਜੋਤ ਖਿੱਚ ਲੈਂਦਾ ਹੈ ਨਾ, ਫਿਰ ਸਰੀਰ ਭਾਵੇਂ ਵਿਹੜੇ ਵਿੱਚ ਪਿਆ ਹੋਵੇ, ਭਾਵੇਂ ਕਿਤੇ ਵੀ ਰੱਖ ਦਿਓ, ਉਹਨੂੰ ਕਦੇ ਵੀ ਮਨੁੱਖ ਦਾ ਨਾਮ ਲੈ ਕੇ ਬੁਲਾਇਆ ਨਹੀਂ ਜਾਵੇਗਾ। ਕਿਹਾ ਜਾਂਦਾ ਇਹ ਮੁਰਦਾ ਸਰੀਰ ਹੈ। ਜੋਤ ਤੋਂ ਬਿਨਾਂ ਸਰੀਰ ਕਿਸੇ ਕੰਮ ਦਾ ਨਹੀਂ। ਤੇ ਸਤਿਗੁਰੂ ਆਖ ਰਹੇ ਨੇ, ਤੂੰ ਯਾਦ ਰੱਖ, ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਇਹ ਜੋਤ ਪਰਮਾਤਮਾ ਦੀ, ਉਹਨੇ ਜੋਤ ਤੇਰੇ ਅੰਦਰ ਰੱਖੀ ਤੇ ਫੇਰ ਇੱਕ ਬਿਧ ਬਣੀ, ਤੂੰ ਸੰਸਾਰ ਦੇ ਵਿੱਚ ਆਇਆ। ਇਹ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ, ਤਾਂ ਤੂੰ ਜਗ ਮੈਂ ਆਇਆ। ਹਰ ਜੋਤ ਰੱਖੀ ਤੁਧ ਵਿੱਚ, ਤਾਂ ਤੂੰ ਜਗ ਮੈਂ ਆਇਆ। ਤੇ ਅੱਗੇ ਕਿਰਪਾ ਕੀਤੀ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਬਿਲਕੁਲ ਠੀਕ ਹੈ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਪੀ ਮਾਤਾ ਪਿਤਾ ਬਹਾਨਾ ਬਣੇ, ਮਾਤਾ ਤੇ ਪਿਤਾ ਜ਼ਰੀਆ ਬਣੇ, ਤੇ ਉਹਨਾਂ ਦੇ ਆਪਸੀ ਸੁਮੇਲ ਦੇ ਨਾਲ ਜੀਵ ਦਾ ਜਨਮ ਸੰਸਾਰ ਵਿੱਚ ਹੋਇਆ। ਪਰ ਸਤਿਗੁਰੂ ਆਖ ਰਹੇ ਨੇ, ਮਾਤਾ ਦੇ ਵਿੱਚ ਵੀ ਉਹ ਵਸਦਾ, ਪਿਤਾ ਦੇ ਵਿੱਚ ਵੀ ਜੋਤ ਉਸੇ ਪਰਮਾਤਮਾ ਦੀ। ਕਹਿਣ ਨੂੰ ਇੰਜ ਕਹੀਏ ਵੀ ਮਾਤਾ ਵੀ ਉਹ, ਪਿਤਾ ਵੀ ਉਹ, ਤੇ ਤੈਨੂੰ ਪੈਦਾ ਕਰਨ ਵਾਲਾ, ਤੈਨੂੰ ਰਚਨ ਵਾਲਾ ਵੀ ਉਹ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਹੁਣ ਕਹਿਣ ਦਾ ਭਾਵ ਹੈ ਵੀ ਪਿਤਾ ਦੇ ਵਿੱਚ ਵੀ ਪਰਮਾਤਮਾ ਦੀ ਜੋਤ, ਮਾਤਾ ਦੇ ਵਿੱਚ ਵੀ ਉਸੇ ਪਰਮਾਤਮਾ ਦੀ ਜੋਤ, ਉਹਨਾਂ ਦੇ ਸੁਮੇਲ ਨਾਲ ਪਰਮਾਤਮਾ ਦੀ ਕਿਰਪਾ ਹੋਈ ਤੇ ਸੰਸਾਰ ਦੇ ਅੰਦਰ ਤੂੰ ਪੈਦਾ ਹੋਇਆ, ਇਹ ਜਗਤ ਤੂੰ ਅੱਜ ਵੇਖ ਰਿਹਾ। ਗੁਰ ਪ੍ਰਸਾਦੀ ਬੁੱਝਿਆ ਤਾਂ ਚਲਤ ਹੋਆ, ਚਲਤ ਨਦਰੀ ਆਇਆ। ਇਹਦਾ ਭਾਵ ਹੈ, ਗੁਰ ਪ੍ਰਸਾਦ ਦਾ ਭਾਵ ਹੈ ਗੁਰੂ ਦੀ ਕਿਰਪਾ। ਜਦੋਂ ਗੁਰੂ ਦੀ ਕਿਰਪਾ ਹੋਈ ਤੇ ਇਹ ਸਮਝ ਲੱਗ ਗਈ ਵੀ ਗੁਰੂ ਨੇ ਆਖਿਆ ਇਹ ਸੰਸਾਰ ਥਿਰ ਰਹਿਣ ਵਾਲਾ ਨਹੀਂ, ਇਹ ਚਲਤ ਹੈ, ਇਹਨੇ ਬਿਨਸ ਜਾਣਾ, ਇਹ ਅੱਜ ਹੈ ਕੱਲ ਨੂੰ ਨਹੀਂ ਹੋਵੇਗਾ। ਕਹਿਣ ਲੱਗੇ ਜਦੋਂ ਸਮਝ ਆਈ ਗੁਰੂ ਦੀ ਕਿਰਪਾ ਦੇ ਨਾਲ, ਤੇ ਫਿਰ ਸਾਰੇ ਪਾਸੇ ਵੇਖਦਾ, ਫਿਰ ਇਹ ਸੰਸਾਰ ਸੱਚਮੁੱਚ ਹੀ ਚੱਲਣਹਾਰ ਜਾਪਦਾ। ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ। ਪਰ ਇਹ ਪਤਾ ਉਦੋਂ ਲੱਗਦਾ ਜਦੋਂ ਕਿਰਪਾ ਦੇ ਨਾਲ ਗੁਰੂ ਸਮਝਾ ਦਿੰਦਾ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਪੜ੍ਹੀਏ ਤਿਲੰਗ ਰਾਗ ਦੇ ਵਿੱਚ, ਤੇ ਉਹਨਾਂ ਨੇ ਕਿਰਪਾ ਕੀਤੀ, ਜ਼ਕਰਜ਼ ਗੁਫਤਮ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਦਗਾਰ, ਦੁਨੀਆ ਮੁਕਾਮੇ ਫਾਨੀ। ਮੁਕਾਮ ਦਾ ਭਾਵ ਹੈ ਮੰਜ਼ਿਲ ਤੇ ਫਾਨੀ ਦਾ ਭਾਵ ਹੈ ਨਾਸ਼ ਹੋਣ ਵਾਲਾ। ਕਹਿਣ ਲੱਗੇ ਸੰਸਾਰ ਇੱਕ ਨਾਸ਼ ਹੋਣ ਵਾਲੀ ਮੰਜ਼ਿਲ ਹੈ, ਵੀ ਇਹਨੂੰ ਕੋਈ ਸਮਝ ਲਵੇ ਵੀ ਇਹ ਆਖਰੀ ਮੰਜ਼ਿਲ ਹੈ, ਇਹਦੇ ਤੱਕ ਮੈਂ ਪਹੁੰਚ ਜਾਣਾ। ਕਿਉਂਕਿ ਜਿਨ੍ਹਾਂ ਨੇ ਇਹਨੂੰ ਫਾਨੀ ਨਾ ਸਮਝਿਆ, ਜਿਨ੍ਹਾਂ ਨੇ ਇਸ ਗੱਲ ਨੂੰ ਸਮਝਣ ਤੋਂ ਕੁਤਾਹੀ ਕੀਤੀ ਵੀ ਸੰਸਾਰ ਤੇ ਥਿਰ ਰਹਿਣਾ ਨਹੀਂ, ਉਹਨਾਂ ਨੇ ਫਿਰ ਸੰਸਾਰ ਦੇ ਨਾਲ ਮੋਹ ਵੀ ਪਾਇਆ, ਉਹਨਾਂ ਨੇ ਦੁਨੀਆ ਦੇ ਨਾਲ ਆਪਣਾ ਸਮਾਂ ਬੜਾ ਬਤੀਤ ਕੀਤਾ, ਪਰ ਅੰਤ ਨੂੰ ਹੋਇਆ ਕਿ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਭਗਤ ਕਬੀਰ ਸਾਹਿਬ ਜੀ ਨੇ ਵੀ ਕਿਰਪਾ ਕੀਤੀ। ਕਹਿਣ ਲੱਗੇ ਵੀ ਗੁਰੂ ਅਮਰਦਾਸ ਜੀ ਨੇ ਤੇ ਸਮਝਾਇਆ, ਭਾਈ ਤੇਰੇ ਵਿੱਚ ਪਰਮਾਤਮਾ ਦੀ ਜੋਤ ਹੈ, ਤੈਨੂੰ ਪੈਦਾ ਕਰਨ ਵਾਲਾ ਉਹ ਪਰਮਾਤਮਾ ਹੈ, ਪਰ ਜਿਹਦੀ ਜੋਤ ਤੇਰੇ ਅੰਦਰ, ਜਿਹੜਾ ਬੈਠਾ ਤੇਰੇ ਅੰਦਰ, ਤੂੰ ਉਹਦੀ ਪ੍ਰਾਪਤੀ ਵਾਸਤੇ ਪਤਾ ਨਹੀਂ ਕਿੱਥੇ ਪਰਬਤਾਂ ਤੇ, ਜੰਗਲਾਂ ਵਿੱਚ, ਪਹਾੜਾਂ ਤੇ ਭਟਕਦਾ ਫਿਰਦਾ। ਅਸਲ ਦੇ ਵਿੱਚ ਜਿਹਦੀ ਜੋਤ ਤੇਰੇ ਅੰਦਰ, ਉਹਨੂੰ ਪ੍ਰਾਪਤ ਕਰਨਾ ਸੀ ਅੰਦਰੋਂ, ਕਿਉਂਕਿ ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਤੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ। ਸਤਿਗੁਰੂ ਨੇ ਜਗ੍ਹਾ ਜਗ੍ਹਾ ਤੇ ਸਮਝਾਇਆ। ਜੈਸੇ ਰੈਣ ਪਰਹੁਣੇ ਉਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਦੁਨੀ ਸਿਉ ਸਭ ਫੁੱਲਾਂ ਕੀ ਬਾਗਾਤ। ਹੁਣ ਨਾ ਤੇ ਫੁੱਲਾਂ ਦੀ ਬਗੀਚੀ ਵਿੱਚ ਫੁੱਲ ਥਿਰ ਰਹਿਣ ਵਾਲੇ, ਨਾ ਘਰ ਵਿੱਚ ਆਏ ਮਹਿਮਾਨ ਸਦਾ ਰਹਿਣ ਵਾਲੇ। ਇਸੇ ਤਰ੍ਹਾਂ ਬਾਜ਼ੀਗਰ ਜਿਸ ਤਰ੍ਹਾਂ ਬਾਜੀ ਪਾਉਂਦਾ, ਜਿਸ ਤਰ੍ਹਾਂ ਦੁਨੀਆ ਵਿੱਚ ਕਿਤੇ ਮੇਲਾ ਲੱਗੇ, ਮੇਲੇ ਵਿੱਚ ਦੁਕਾਨਾਂ ਲੱਗਣ, ਬੱਚਾ ਜਾਂਦਾ ਮੇਲਾ ਵੇਖਣ ਵਾਸਤੇ, ਤੇ ਉਹ ਇਹ ਸਮਝ ਲਵੇ ਵੀ ਮੇਲਾ ਸਦਾ ਹੀ ਲੱਗਿਆ ਰਹਿਣਾ। ਜਦੋਂ ਸਮਾਂ ਬੀਤ ਜਾਵੇ, ਮੇਲਾ ਉੱਜੜ ਜਾਵੇ, ਦੁਕਾਨਾਂ ਚੁੱਕੀਆਂ ਜਾਣ, ਫਿਰ ਉਦੋਂ ਪਛਤਾਉਂਦਾ, ਭਾਈ ਮੈਂ ਤੇ ਇਹਨੂੰ ਸਦਾ ਵਾਸਤੇ ਅਬਿਨਾਸੀ ਸਮਝ ਕੇ ਬੈਠਾ ਸੀ, ਪਰ ਇਹ ਤੇ ਚੱਲਣਹਾਰ ਨਿਕਲਿਆ। ਇਸੇ ਕਰਕੇ ਸਤਿਗੁਰੂ ਜੀ ਨੇ ਬਚਨ ਕਹੇ, ਬਿਨ ਹਰ ਕਾਮ ਨਾ ਆਵਤ ਹੈ, ਜਾ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੁਹਾਵਤ ਹੈ। ਤੇ ਇੱਥੇ ਬਚਨ ਨੇ ਗੁਰ ਪ੍ਰਸਾਦੀ ਬੁੱਝਿਆ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੇ ਪ੍ਰਸਾਦ ਦੇ ਨਾਲ। ਬੁੱਝਿਆ ਦਾ ਭਾਵ ਹੈ ਮੈਨੂੰ ਬੁੱਝ ਮਿਲ ਗਈ, ਸਮਝ ਮਿਲ ਗਈ। ਉਹ ਬੁੱਝ ਜਿਹਨੂੰ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇੱਥੇ ਨੇ ਵੀ ਜਦੋਂ ਗੁਰੂ ਨੇ ਸਮਝ ਦੇ ਦਿੱਤੀ, ਗੁਰੂ ਨੇ ਮੱਤ ਦੇ ਦਿੱਤੀ, ਤਾਂ ਚਲਤ ਹੋਆ, ਪਤਾ ਲੱਗ ਗਿਆ ਵੀ ਗੁਰੂ ਦੇ ਅਨੁਸਾਰ ਇਹ ਸੰਸਾਰ ਚੱਲਣਹਾਰ ਹੈ।
ਫਿਰ ਚਲਤ ਨਦਰੀ ਆਇਆ, ਕਿਉਂਕਿ ਜਦੋਂ ਤੱਕ ਬੱਚੇ ਨੂੰ ਸਮਝਾਇਆ ਨਾ ਜਾਵੇ ਕਿਸੇ ਚੀਜ਼ ਬਾਰੇ, ਉਹਨੂੰ ਚੰਗਾ ਲੱਗਦਾ ਵੀ ਅੱਗ ਦੀ ਲਾਟ ਬੜੀ ਉੱਚੀ ਬਲਦੀ ਹੈ, ਉਹ ਪਕੜਨ ਦਾ ਯਤਨ ਕਰਦਾ। ਪਰ ਜਦੋਂ ਮਾਤਾ ਪਿਤਾ ਸਮਝਾ ਦੇਣ ਕਿਸੇ ਤਰੀਕੇ ਦੇ ਨਾਲ ਵੀ ਜੇ ਅੱਗ ਦੇ ਕੋਲ ਗਿਆ ਨਾ ਤੇ ਤੇਰਾ ਹੱਥ ਸੜ ਕੇ ਰਾਖ ਹੋ ਜਾਵੇਗਾ, ਫਿਰ ਬਾਰ-ਬਾਰ ਸਮਝਾਉਣ ਦੀ ਲੋੜ ਨਹੀਂ। ਉਹ ਜਿੱਥੇ ਵੀ ਅੱਗ ਵੇਖਦਾ ਆਪ ਵੀ ਬਚਦਾ ਤੇ ਨਾਲ ਵਾਲਿਆਂ ਨੂੰ ਵੀ ਬਚਾਉਂਦਾ। ਭਾਈ ਮੇਰੇ ਮਾਂ-ਬਾਪ ਨੇ ਦੱਸਿਆ ਵੀ ਅੱਗ ਨੇ ਸਾੜ ਦੇਣਾ। ਇਸੇ ਤਰ੍ਹਾਂ ਜਦੋਂ ਗੁਰੂ ਦੀ ਕਿਰਪਾ ਹੋਈ, ਸਮਝ ਪੈ ਗਈ ਵੀ ਸੰਸਾਰ ਤੇ ਚੱਲਣਹਾਰ ਹੈ। ਸਤਿਗੁਰੂ ਆਖਦੇ ਨੇ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਵੀ ਜਿਹੜੀਆਂ ਚੀਜ਼ਾਂ ਨੂੰ ਤੂੰ ਅਬਿਨਾਸੀ ਸਮਝ ਕੇ ਬੈਠਾ, ਹੁਣ ਰਾਜਾ ਸਮਝਦਾ ਮੈਂ ਅਬਿਨਾਸੀ ਹਾਂ, ਪਰਜਾ ਸਮਝਦੀ ਹੈ ਰਾਜੇ ਦਾ ਤਖਤ ਅਬਿਨਾਸੀ ਹੈ, ਕੋਈ ਸਮਝਦਾ ਵੀ ਕੋਈ ਅਹੁਦਾ ਰਹਿਣ ਵਾਲਾ, ਕੋਈ ਆਖਦਾ ਮੇਰਾ ਧਨ ਰਹਿਣ ਵਾਲਾ। ਤੇ ਸਤਿਗੁਰੂ ਦੀ ਬਾਣੀ ਆਖਦੀ ਹੈ, ਕਨਿਕ ਕਾਮਨੀ ਸੇਜ ਸੋਹਣੀ ਛੋਡ ਖਿਨੈ ਮਹਿ ਜਾਵਤ ਹੇ, ਉਰਜ ਰਹਿਓ ਇੰਦਰੀ ਰਸ ਪ੍ਰੇਰਿਓ ਬਿਖੈ ਠਗੌਰੀ ਖਾਵਤ। ਜਿਹੜੀਆਂ ਚੀਜ਼ਾਂ ਦੇ ਨਾਲ ਤੂੰ ਮੋਹ ਪਾ ਕੇ ਬੈਠਾ ਨਾ, ਭਗਤ ਰਵਿਦਾਸ ਜੀ ਦੇ ਬਚਨ ਨੇ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਭੀ ਚਲਨਾ, ਦੂਰ ਗਵਨ ਸਿਰ ਊਪਰ ਮਰਨਾ। ਤੇ ਜੇ ਕੋਈ ਫੇਰ ਵੀ ਨਾ ਸਮਝੇ ਤੇ ਉਹਨਾਂ ਨੇ ਰਹਾਉ ਵਾਲੇ ਬੰਦ ਵਿੱਚ ਆਖਿਆ, ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਵੀ ਕੀ ਤੂੰ ਸੁੱਤਾ ਹੋਇਆ, ਤੂੰ ਮੂਰਖ ਹੈ, ਤੂੰ ਅਜੇ ਵੀ ਜਾਗ, ਕਿਉਂਕਿ ਜਿਹੜੇ ਸੁੱਤੇ ਹੋਣ ਉਹ ਲੁੱਟੇ ਜਾਂਦੇ ਨੇ, ਉਹ ਉਜਾੜੇ ਜਾਂਦੇ ਨੇ। ਇਸ ਕਰਕੇ ਸਤਿਗੁਰੂ ਨੇ ਆਖਿਆ, ਗੁਰ ਪ੍ਰਸਾਦੀ ਬੁੱਝਿਆ ਤਾਂ ਚਲਤ ਹੋਆ, ਚਲਤ ਨਦਰੀ ਆਇਆ। ਫਿਰ ਮੈਂ ਜਿੱਧਰ ਵੇਖਦਾ ਪਤਾ ਲੱਗ ਜਾਂਦਾ ਵੀ ਜਗ ਜੀਵਨ ਐਸਾ ਸੁਪਨੇ ਜੈਸਾ। ਫਿਰ ਪਤਾ ਲੱਗ ਜਾਂਦਾ ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਫਿਰ ਸਮਝ ਆ ਜਾਂਦੀ ਹੈ, RAM ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਤੇ ਸਤਿਗੁਰੂ ਕਹਿਣ ਲੱਗੇ, ਇਹ ਸਮਝ ਉਦੋਂ ਆਉਂਦੀ ਹੈ ਜਦੋਂ ਮਨੁੱਖ ਗੁਰੂ ਦੀ ਮੱਤ ਲੈਂਦਾ, ਕਿਉਂਕਿ ਮੱਥਾ ਟੇਕਣਾ, ਸਤਿਕਾਰ ਕਰਨਾ, ਸਨਮਾਨ ਕਰਨਾ ਇਹ ਸਰੀਰਕ ਕਿਰਿਆਵਾਂ ਨੇ ਤੇ ਅਤ ਜ਼ਰੂਰੀ ਨੇ, ਪਰ ਇਹਦੇ ਤੋਂ ਵੀ ਸਭ ਤੋਂ ਵੱਧ ਜ਼ਰੂਰੀ ਹੈ ਆਪਣੇ ਮਨ ਨੂੰ ਗੁਰੂ ਚਰਨਾਂ ਵਿੱਚ ਭੇਟ ਕਰਨਾ। ਤੇ ਮਨ ਭੇਟ ਕੀਤਾ ਜਾਂਦਾ ਹੈ ਗੁਰੂ ਦੇ ਹੁਕਮ ਨੂੰ ਮੰਨ ਕੇ। ਜਿੱਥੇ ਸਰੀਰ ਭੇਟ ਕਰਦੇ ਆ, ਮੱਥਾ ਟੇਕੀਏ, ਕੋਈ ਡੰਡੌਤ ਕਰਦਾ, ਕੋਈ ਮੱਥਾ ਰਗੜਦਾ, ਕੋਈ ਨੱਕ ਰਗੜਦਾ, ਇਹਦਾ ਭਾਵ ਹੁੰਦਾ ਵੀ ਮੈਂ ਆਪਣਾ ਸਰੀਰ ਤੇਰੇ ਅੱਗੇ ਸਰੈਂਡਰ ਕਰ ਦਿੱਤਾ। ਜਦੋਂ ਕਿਤੇ ਦੋਸ਼ੀ ਫੜਿਆ ਜਾਵੇ, ਉਹ ਹੱਥ ਖੜੇ ਕਰ ਦਿੰਦਾ, ਭਾਈ ਮੇਰਾ ਸਰੀਰ ਤੁਹਾਡੇ ਅੱਗੇ ਹੈ, ਮੈਂ ਕੋਈ ਹੱਲਾ ਨਹੀਂ ਕਰਾਂਗਾ। ਕਹਿਣ ਲੱਗੇ ਜਿੱਥੇ ਸਰੀਰ ਨੂੰ ਗੁਰੂ ਦੇ ਅੱਗੇ ਆਤਮ ਸਮਰਪਣ ਕਰਦਾ ਹੈ ਨਾ, ਉੱਥੇ ਮਨ ਨੂੰ ਗੁਰੂ ਦੇ ਅੱਗੇ ਟੇਕ ਦੇ, ਮਨ ਨੂੰ ਭੇਟ ਕਰ। ਤੇ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਹੜੇ ਮਤ ਨੂੰ ਲੈ ਲੈਣ, ਜਿਹੜੇ ਮਨ ਦੇ ਵਿੱਚ ਗੁਰੂ ਦੀ ਮਤ ਨੂੰ ਧਾਰਨ ਕਰਨ ਤੇ ਇਹ ਜਾਣ ਲੈਣ ਵੀ ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਜਿਹੜੇ ਗੁਰੂ ਕੀ ਮਤ ਲੈਣ ਉਹ ਤਰ ਜਾਂਦੇ ਨੇ, ਤੇ ਜਿਹੜੇ ਆਪਣੀ ਮਤ ਆਪਣੇ ਗਿਆਨ ਦੇ ਹੰਕਾਰ ਦੇ ਵਿੱਚ ਬੈਠੇ ਰਹਿਣ, ਉਹ ਬੜੇ ਲੋਕਾਂ ਨੇ ਡੁੱਬਦੇ ਵੇਖੇ। ਇਸ ਕਰਕੇ ਗੁਰ ਪ੍ਰਸਾਦੀ ਬੁੱਝਿਆ ਤਾਂ ਚਲਤ ਹੁਆ, ਚਲਤ ਨਦਰੀ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ। ਸ੍ਰਿਸ਼ਟ ਦੇ ਟੈਂਕੇ ਨੂੰ ਸਿਹਾਰੀ ਹੈ, ਇਹਦਾ ਭਾਵ ਹੈ ਸ੍ਰਿਸ਼ਟੀ। ਸ੍ਰਿਸ਼ਟੀ ਦਾ ਮੁੱਢ ਪਰਮਾਤਮਾ ਨੇ ਬੰਨਿਆ। ਕਿਵੇਂ ਬੰਨਿਆ? ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਕਹਿਣ ਲੱਗੇ ਇਹ ਮੂਰਖਾਂ ਵਾਲੇ ਸਵਾਲ ਨੇ ਵੀ ਆਮ ਤੌਰ ਤੇ ਕਿਹਾ ਜਾਂਦਾ ਜੀ ਪਹਿਲਾਂ ਮੁਰਗੀ ਦਾ ਜਨਮ ਹੋਇਆ ਕਿ ਪਹਿਲਾਂ ਆਂਡਾ ਉਤਪੰਨ ਹੋਇਆ, ਪਹਿਲਾਂ ਧਰਤੀ ਬਣੀ ਕਿ ਧਰਤੀ ਹੇਠਲਾ ਬਲਦ ਬਣਿਆ, ਪਹਿਲਾਂ ਸਰੀਰ ਬਣਿਆ ਕਿ ਪਹਿਲਾਂ ਆਤਮਾ ਆਈ। ਹਜ਼ੂਰ ਆਖਦੇ ਨੇ ਇਹ ਭੇਦ ਨੂੰ ਜਾਣਨ ਵਾਲੇ, ਉਹਦੇ ਅੰਤ ਨੂੰ ਪਾਉਣ ਦੀਆਂ ਗੱਲਾਂ ਕਰਨ ਵਾਲੇ ਬੜੇ ਆਏ ਤੇ ਬੜੇ ਚਲੇ ਗਏ, ਪਰ ਇਹ ਅੰਤ ਨਾ ਜਾਣੈ ਕੋਈ, ਬਹੁਤਾ ਕਹੀਐ ਬਹੁਤਾ ਹੋਏ। ਤੂੰ ਗੁਰੂ ਕੀ ਮੱਤ ਲੈ ਕੇ ਇਹ ਗੱਲ ਨੂੰ ਸਮਝ ਤੇ ਧਾਰਨ ਕਰ। ਸ੍ਰਿਸ਼ਟੀ ਦਾ ਮੁੱਢ ਬੰਨਿਆ ਪਰਮਾਤਮਾ ਨੇ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ ਜੋਤ ਰਾਖੀ। ਹੁਣ ਮੁੱਢ ਕਿਵੇਂ ਬੰਨਿਆ? ਜੋਤ ਰੱਖ ਕੇ। ਵੀ ਸਰੀਰ ਦੇ ਅੰਦਰ ਪਰਮਾਤਮਾ ਨੇ ਜੋਤ ਪਾ ਦਿੱਤੀ ਤਾਂ ਤੂੰ ਜਗ ਮੈਂ ਆਇਆ। ਇਹਨਾਂ ਕਰਮਾਂ ਦੇ ਕਰਕੇ, ਇਹ ਗੁਰੂ ਦੀ ਕਿਰਪਾ ਕਰਕੇ ਤਾਂ ਤੇਰਾ ਜਨਮ ਸੰਸਾਰ ਦੇ ਵਿੱਚ ਹੋਇਆ। ਨਹੀਂ ਤੇ ਜਿਹੜੇ ਵਹਿਮੀ ਲੋਕ, ਜਿਹੜੇ ਕਰਮਕਾਂਡੀ ਲੋਕ ਸਨ, ਉਹਨਾਂ ਨੇ ਬੜਾ ਕੁਝ ਕਿਹਾ। ਤੇ ਜਿੱਥੇ ਧਰਮ ਦੇ ਲੋਕ ਕਰਮਕਾਂਡੀ, ਉਹਦੇ ਨਾਲ ਨਾਲ ਵਿਗਿਆਨ ਨੇ ਆਪੋ ਆਪਣੀ ਮੱਤ ਦੇ ਨਾਲ ਆਖਿਆ। ਕੋਈ ਆਖਦਾ ਵੀ ਵੱਡੇ ਵਡੇਰੇ ਪਹਿਲਾਂ ਬਾਂਦਰਾਂ ਵਿੱਚੋਂ ਸਨ, ਕੋਈ ਆਖਦਾ ਵੀ ਕਿਸੇ ਪ੍ਰਜਾਤੀ ਵਿੱਚੋਂ ਸਨ, ਪਰ ਸਤਿਗੁਰੂ ਆਖਦੇ ਨੇ ਉਹਨੇ ਜੋਤ ਰੱਖੀ, ਸੰਸਾਰ ਦੇ ਵਿੱਚ ਤੂੰ ਆਇਆ ਤੇ ਇਸੇ ਤਰ੍ਹਾਂ ਜੋਤ ਤੋਂ ਆਰੰਭ ਹੋਇਆ ਸ੍ਰਿਸ਼ਟੀ ਦਾ। ਤੇ ਮਨੁੱਖ ਦਾ ਮਕਸਦ ਵੀ ਕੀ ਹੈ? ਜੋਤੀ ਜੋਤ ਆਪਸ ਦੇ ਵਿੱਚ ਜਦੋਂ ਮਿਲ ਜਾਵੇ, ਆਤਮਾ ਰੂਪੀ ਜੋਤ ਪਰਮ ਆਤਮਾ ਦੇ ਵਿੱਚ ਮਿਲ ਜਾਵੇ, ਤੇ ਫੇਰ ਮਨੁੱਖ ਦਾ ਜਿਹੜਾ ਮਕਸਦ ਹੈ ਸੰਸਾਰ ਵਿੱਚ ਆਉਣ ਦਾ, ਉਹ ਸੰਪੂਰਨ ਹੋ ਜਾਂਦਾ ਹੈ। ਗੁਰੂ ਕਿਰਪਾ ਕਰੇ।
ਸਾਲਾਨਾ ਸਮਾਗਮ ਜਿਹੜਾ ਹਰ ਸਾਲ ਮਈ ਦੇ ਮਹੀਨੇ ਵਿੱਚ ਆਉਂਦਾ ਹੈ, ਉਹਦੀਆਂ ਤਰੀਕਾਂ 8 ਮਈ ਤੋਂ ਲੈ ਕੇ 12 ਮਈ ਤੱਕ ਇਸ ਵਾਰ ਪ੍ਰਬੰਧਕ ਸਾਹਿਬਾਨਾਂ ਵੱਲੋਂ ਨਿਯਤ ਕੀਤੀਆਂ ਗਈਆਂ ਨੇ ਜੀ। ਕੁਝ ਹੀ ਸਮੇਂ ਵਿੱਚ ਉਹਦੇ ਨਾਲ ਸੰਬੰਧਿਤ ਜੋ ਬੈਨਰ ਹੈ, ਫਲੈਕਸ ਹੈ, ਉਹ ਮੁੱਖ ਦਰਵਾਜ਼ੇ ਦੇ ਕੋਲ ਲਗਾ ਦਿੱਤਾ ਜਾਵੇਗਾ। ਆਪ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਗੁਰੂ ਘਰ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਆਉਣ ਵਾਲੇ ਸੋਮਵਾਰ ਭਾਈ ਅਰਵਿੰਦਰਜੀਤ ਸਿੰਘ ਜੀ, ਜਿਹੜੇ ਪਿਛਲੇ ਕੁਝ ਸਮੇਂ ਤੋਂ ਵਿਦੇਸ਼ ਦੇ ਦੌਰੇ ਤੇ ਸਨ, ਉਹ ਆਪ ਸੰਗਤਾਂ ਦੇ ਦਰਸ਼ਨ ਵੀ ਕਰਨਗੇ ਜੀ। ਭੁੱਲਾਂ ਦੀ ਖਿਮਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।